ਆਇਆ ਸੀ ਕਿ ਪ੍ਰੋਬਲਮ ਕੀ ਸੀ ਹੁਣ ਕਿਵੇਂ ਆ ਬਸ ਠੀਕ ਹੈ ਜੀ ਥੋੜੀ ਜਿਹੀ ਤਬੀਅਤ ਉਹਨਾਂ ਦੇ ਘਬਰਾਟ ਜੀ ਹੋਈ ਸੀ ਹੁਣ ਠੀਕ ਹੈ ਡਾਕਟਰ ਸਾਹਿਬ ਬਾਕੀ ਜੋ ਉਹਨਾਂ ਨੇ ਆਪਦਾ ਕਰਨਾ ਸੀਗਾ ਇਲਾਜ ਜਾਂ ਉਹਨਾਂ ਨੇ ਦੇਖਣਾ ਸੀਗਾ ਉਹ ਦੇਖ ਲਿਆ ਇਸੀ ਜੀ ਹੋ ਗਈ ਸਹੀ ਹੈ ਹੁਣ ਠੀਕ ਹੈ ਨਹੀਂ ਉਹ ਉਹ ਡਾਕਟਰ ਸਾਹਿਬ ਨੂੰ ਬਿਹਤਰ ਪਤਾ ਜੀ ਹਲੇ ਅੰਦਰ ਹੈ ਮੈਂ ਆਪ ਬਾਹਰ ਖੜਾ ਹੈ ਹਲੇ ਅੰਦਰ ਨਹੀਂ ਨਹੀਂ ਉਹ ਕੋਈ ਐਸਿਡਿਟੀ ਉਹਨਾਂ ਨੂੰ ਲੱਗ ਰਹੀ ਸੀਗੀ ਉਹ ਤਾਂ ਹੁਣ ਡਾਕਟਰ ਸਾਹਿਬ ਹੀ ਦੱਸਣਗੇ ਨਾ ਜੀ ਕੀ ਅਸਲ 'ਚ ਉਹਨਾਂ ਨੂੰ ਕੀ ਸੀ ਹੁਣ ਕਿੰਨੇ ਵਜੇ ਦਰਦ ਹੋਇਆ ਸੀ ਜਿਆਦਾ ਨਹੀਂ ਪਤਾ ਜੀ ਉਹ ਡਾਕਟਰ ਸਾਹਿਬ ਨੂੰ ਜਦੋਂ ਆਏ ਉਹ ਤੋਂ ਬਾਅਦ ਪੁੱਛਨੇ ਮੈਨੂੰ ਆਪ ਨੂੰ ਹਾਂ ਠੀਕ ਹੈ ਜੀ ਬਿਲਕੁਲ ਠੀਕ ਬੀ ਜੀ ਨੂੰ ਕਿ ਮੈਂ ਹੁਣ ਬਿਲਕੁਲ ਠੀਕ ਹੈ ਨੋਰਮਲ ਕੋਈ ਪ੍ਰੋਬਲਮ ਨਹੀਂ ਕੀ ਕਹ ਰਹੇ ਨੇ ਜੀ ਕੋਈ ਗੱਲ ਹੋਈ ਹੈ ਜੀ ਕੋਈ ਗੱਲ ਹੋਈ ਉਹਨਾਂ ਨਾਲ ਹਾਂ ਗੱਲ ਠੀਕ ਹੈ ਕਹਿੰਦੇ ਹੁਣ ਕੋਈ ਬੇਨ ਨਹੀਂ ਕੋਈ ਕੁਝ ਨਹੀਂ ਠੀਕ ਹੋ ਗਿਆ ਅੱਛਾ ਜੀ ਕੋਈ ਮੜਾ ਮੋਟਾ ਡਾਕਟਰ ਸਾਹਿਬ ਨੇ ਜਿਹੜਾ ਕੁਝ ਕੀਤਾ ਉਹਦੇ ਨਾਲ ਠੀਕ ਹੋ ਗਿਆ ਸਰ ਥੈਂਕ ਯੂ ਚਲੋ ਨਰਸਿੰਗ ਬਾਲ ਦਾ ਐਂਟਰ ਜਵਾ ਕਿਹੜੀ ਤਰ੍ਹਾਂ ਪ੍ਰੋਬਲਮ ਸੀ ਤੇ ਹੁਣ ਕੰਡੀਸ਼ਨ ਕੀ ਹੋ ਗਈ ਉਹ ਬੰਪੀਤ ਬਿਰਬੀ ਨੂੰ ਪਿure ਥੋੜੀ ਜੀ ਖਬਰਾਂ ਦੇ ਰਹੀ ਸੀ ਥੋੜਾ ਜਿਹਾ ਪੇਨ ਕਰ ਰਹੀ ਸੀ ਕਹਿੰਦੇ ਮੇਰੇ ਥੋੜਾ ਜਿਹਾ ਪੇਨ ਜਾਂ ਜਕੜਨ ਹੈਗੀ ਹੈ ਤਾਂ ਫਿਰ ਮੈਂ ਇੱਥੇ ਬੁਲਾ ਲਿਆ ਸੀ ਜਦ ਕਿ ਥੋੜਾ ਜਿਹੀ ਸੀ ਜੀ ਚ ਪ੍ਰੋਬਲਮ ਆਈ ਸੀ ਤੇ ਅਸੀਂ ਐਂਜਿਓਗ੍ਰਾਫੀ ਕੀਤੀ ਥੋੜੀ ਬਲੋਕੇਜ ਸੀ ਕੋਲ ਦਿੱਤੀ ਹੈਗੀ ਹੈ ਹੁਣ ਬਿਲਕੁਲ ਬਸ ਹਾਂ ਜੀ ਟੈਂਡ ਉਹਨਾਂ ਦੇ ਦੋ ਪਾਣੇ ਦੋ ਬਾਈ ਮੇਨ ਨਾੜੀ ਬਲੋਕੇਜ ਹੋਣ ਕਰਕੇ ਪਾਏਗੇ ਬਲੋਕੇਜ ਸੀਗਾ ਪਰ ਕਿੰਨੇ ਕਿਵੇਂ ਤੁਹਾਡਾ ਗੱਲ ਮੇਰੇ ਨਾਲ ਤੇਰੇ 10 ਕੋਜੇ ਅੱਛਾ ਠੀਕ ਸੋ ਕੋਈ ਪਹਿਲਾਂ ਵੀ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਕੋਈ ਪ੍ਰੋਬਲਮ ਨਹੀਂ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੁਣ ਤੱਕ ਰੂਟੀਨ ਚ ਸਾਹਮਣੇ ਆਈ ਤੁਹਾਨੂੰ ਮੈਡੀਕਲ ਜਿਹੜੀਆਂ ਤੁਸੀਂ ਰਿਪੋਰਟਸ ਚੈੱਕ ਕੀਆ ਕੁਝ ਨਹੀਂ ਰੂਟੀਨ ਚ ਜਿੱਦਾਂ ਮਾਈਨਰ ਹਾਰਟ ਦੀ ਪ੍ਰੋਬਲਮ ਹੋ ਜਾਂਦੀ ਹੈ ਇਟ ਵਾਸ ਅ ਮਾਈਨਰ ਪ੍ਰੋਬਲਮ ਨਾੜੀ ਚ ਥੋੜਾ ਜਿਹਾ ਕਲੌਟ ਜਿਹਾ ਸੀਗਾ ਬਲੌਕੇਜ ਸੀਗੀ ਅੱਜ ਖੋਲ ਦਿੱਤੀ ਹੈਗੀ ਹੈ ਪਰਫੈਕਟਲੀ 올 ਰਾਈਟ ਹੀ ਇਜ਼ ਐਬਸੋਲੂਟਲੀ ਸਟੇਬਲ ਕਿੰਨੇ ਪਰਸੈਂਟ ਦਾ ਸਰ ਡਿਸਚਾਰਜ ਕਰ ਦੋਗੇ ਹੋਣਗੇ ਡਿਸਚਾਰਜ ਖੇਤੀ ਕਰ ਦਾਂਗੇ ਜੀ ਇਹਨਾਂ ਨੂੰ ਇੱਕ ਦੋ ਦਿਨ ਦੇਣਾ ਜੀ ਕਰ ਦਾਂਗੇ ਡਾਕਟਰ ਸਾਹਿਬ ਜੇ ਗੱਲ ਕਰੀਏ ਫਿਟਨੈਸ ਦੀ ਤਾਂ ਉਹਨਾਂ ਤਾਂ ਬਹੁਤ ਜ਼ਿਆਦਾ ਆਪੀ ਜਿਹੜੀ ਸਥਿਤ ਪੱਖੋਂ ਵੀ ਠੀਕ ਨਹੀਂ ਤਾਂ ਫਿਰ ਕਿਉਂ ਕੀ ਕਰਨ ਲੱਗਦਾ ਤੁਹਾਨੂੰ ਪਰ ਰੂਟੀਨ 'ਚ ਦੇਖਦੇ ਆਂ ਵੀਰ ਜੀ ਇਹ ਕੋਈ ਕਾਰਨ ਨਾ ਤਾਂ ਕਿਸੇ ਨੂੰ ਪਤਾ ਹੈ ਹੋਲਮ ਆਣੀ ਆ ਜਾਂਦੀ ਹੈ ਕਰੇ ਵਟੇ ਚੰਗੇ ਬੰਦੇ ਨੇ ਫਿੱਟ ਬੰਦੇ ਨੂੰ ਐਥਲੀਟ ਨੂੰ ਅਸੀਂ ਤਾਂ ਦੇਖਦਾ ਜਿਹੜੇ ਬੰਦੇ 10 10 ਕਿਲੋਮੀਟਰ ਰਨਿੰਗ ਕਰਦੇ ਐ ਫੌਜੀਆ ਨੂੰ ਹੋਲਮ ਆ ਜਾਂਦੀ ਹੈ ਸੋ देयर आर ਮਲਟੀਪਲ ਰੀਜਨਸ ਉਹਨਾਂ ਦੀ ਡਿਟੇਲ ਜਾਵਾਂਗੇ ਤਾਂ ਬਹੁਤ ਟਾਈਮ ਲੱਗ ਜਾਊਗਾ ਬਟ ਆ ਜਾਂਦੀ ਹੈ ਕੋਈ ਨਾਰਚੀ ਪਾਇਨੇ ਜਦੋਂ ਨੇ ਹਾਂ ਜੀ 90% 100% 100% ਦੱਸੋ ਕੋਈ ਸਲੈਂਟਰ ਅਟੈਕ ਵੀ ਆਇਆ ਹਾਂ ਮਾਈਨਰ ਹਾਰਟ ਅਟੈਕ ਹੈ ਪਰਿਵਾਰ ਦੇ ਲੋਕ ਮਿਲਦੇ ਨੇ ਅਭੀ ਮੈਂ ਅਰੈਸਟ ਕਰ ਰਹੇ ਹਾਂ ਕਿਉਂਕਿ ਉਹ ਬਿਲਕੁਲ ਰਾਤ ਨੂੰ ਉਹਨਾਂ ਨੂੰ ਅਨਕੰਫਰਟੇਬਲ ਸੀ ਕਿਤੇ ਨੀਂਦ ਨਹੀਂ ਆ ਰਹੀ ਤੇ ਰੈਸਟ ਕਰ ਰਹੇ ਹਾਂ ਜਿਹੜਾ ਦੱਸਿਆ ਗਿਆ ਸੀ ਕਿ ਅੱਸੀ ਵੀ ਰਾਤ ਨੂੰ ਉਹਨਾਂ ਦੇ ਪੇਨ ਹੋਇਆ ਹੋਇਆ ਸੀਗਾ ਤਾਂ ਉਹਨਾਂ ਨੇ ਇਗਨੋਰ ਕਰ ਦਿੱਤਾ ਤੇ ਸਵੇਰ ਹੋ ਜਦੋਂ ਆਹ ਉਹਨਾਂ ਨੂੰ ਥੋੜੀ ਜਲਨ ਹੋਈ ਸੀ ਤਾਂ ਉਹਨਾਂ ਨੇ ਸੋਚਿਆ ਵੀ ਸ਼ਾਇਦ ਥੋੜੀ ਜਿਹੀ ਐਸਿਡੀਟੀ ਕਰਕੇ ਵੀ ਹੋ ਜਾਂਦਾ ਕੋਈ ਵਾਰ ਆਪਾਂ ਕਾਮਨਲੀ ਨਾਰਮਲੀ ਐਸਿਡੀਟੀ ਸਮਝ ਲੈਂਦੇ ਨੇ ਮਾਈਨਰ ਜਿਹਾ ਰਾਤ ਪੇਨ ਹੋਇਆ ਸੀ ਫਿਰ ਉਹ ਠੀਕ ਹੋ ਗਿਆ ਸਵੇਰ ਕਿਨਾਲ ਕੇ ਜਿਹੜੇ ਸ਼ੇਅਰ ਕਰਨ ਗਏ ਨੇ ਜਦੋਂ ਉਦੋਂ ਬਾਬਾ ਇਹ ਨਹੀਂ ਡਿਟੇਲ ਤਾਂ ਮੈਂ ਨਹੀਂ ਪੁੱਛਿਆ ਉਹਨਾਂ ਨੂੰ ਬਲਕਿ ਉਹਨਾਂ ਨੂੰ ਹੋ ਰਿਆ ਸੀ ਪੇਨ ਹਾਂਜੀ ਸਮਾਂ ਸਮਾਂ ਕਿੰਨਾ ਲੱਗਿਆ ਕਿੰਨੇ ਸਮੇਂ ਚ ਸਪੈਂਟ ਸਪੈਂਟ ਪਾਣ ਤੇ ਕੋਈ ਬਹੁਤ ਟਾਈਮ ਨਹੀਂ ਲੱਗਦਾ 15 20 ਮਿੰਟ ਲੱਗਦੇ ਹੈ ਜੀ ਤਬੀਅਤ ਉਹਨਾਂ ਦੀ ਮਰ ਨਹੀਂ ਹੀ ਇਜ਼ ਹੀਜ਼ ਹੀਜ਼ ਓਕੇ ਹੀ ਜਸ ਰੈਸਟਿੰਗ ਐਂਡ ਆਈ ਥਿੰਕ ਇੱਕ ਦੋ ਦਿਨਾਂ ਛੁੱਟੀ ਮਿਲ ਜੂ ਦੇਖੋ ਇਹ ਤਾਂ ਬੜਾ ਰੱਖੋ ਜੀ